Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾਂ ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸ੍ਰੀ ਮੰਜੀ ਸਾਹਿਬ ਅੰਮ੍ਰਿਤਸਰ ਸਾਹਿਬ ਦੀਵਾਨ ਹਾਲ ਵਿੱਚ ਪਾਤਸ਼ਾਹ ਦਾ ਦੀਵਾਨ ਲੱਗਿਆ ਹੋਇਆ ਸੀ। ਚਾਰ ਚੁਫੇਰਿਓਂ ਸੰਗਤਾਂ ਆ ਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਸਤਿਗੁਰੂ ਜੀ ਸਭ ਦੀਆਂ ਭਾਵਨਾਵਾਂ ਅਨੁਸਾਰ ਮਨੋਕਾਮਨਾ ਪੂਰੀਆਂ ਕਰ ਰਹੇ ਸਨ। ਉਸ ਵਕਤ ਸਿੱਖਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਜੋ ਪਰਮੇਸ਼ਰ ਸਦਾ ਹੀ ਅਬਿਨਾਸ਼ੀ ਹੈ, ਕੀ ਉਸ ਪਰਮੇਸ਼ਰ ਦੇ ਦੀਦਾਰ ਵੀ ਹੋ ਸਕਦੇ ਹਨ? ਤਦ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਜੋ ਸਿੱਖ ਦਰਸ਼ਨਾਂ ਦੀ ਭਾਵਨਾ ਕਰਦੇ ਹਨ, ਉਹਨਾਂ ਨੂੰ ਸਰਗੁਣ ਸਰੂਪ ਧਾਰ ਕੇ ਪਰਮੇਸ਼ਰ ਭਾਵ ਪ੍ਰਤੱਖ ਹੋ ਕੇ ਦਰਸ਼ਨ ਵੀ ਬਖਸ਼ ਦਿੰਦਾ ਹੈ, ਕਿਉਂਕਿ ਪਰਮੇਸ਼ਰ ਸਦਾ ਹੀ ਹਾਜ਼ਰ ਨਾਜ਼ਰ ਹੈ। ਇਉਂ ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਸਤਿਗੁਰੂ ਜੀ ਰਾਮਕਲੀ ਰਾਗਣੀ ਵਿੱਚ ਛੰਤ ਜਸ ਰੂਪ ਵਾ ਛੰਦ ਛੇ ਛੇ ਤੁਕਾਂ ਵਾਲੀਆਂ ਪੌੜੀਆਂ ਵਾਲਾ ਸ਼ਬਦ ਉਚਾਰਨ ਕਰਕੇ ਉਪਦੇਸ਼ ਬਖਸ਼ਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਹੇ ਭਾਈ, ਮੇਰਾ ਪਰਮੇਸ਼ਰ ਸਾਡਾ ਮਨ ਦਾ ਵੀ ਸਾਜਨੜਾ ਸੱਜਣ ਹੈ, ਤਨ ਦਾ ਵੀ ਸਾਜਨੜਾ ਸੱਜਣ ਹੈ ਤੇ ਮੇਰਾ ਸਾਡਾ ਬਾਣੀ ਦਾ ਵੀ ਸਾਜਨੜਾ ਕੀ ਇਹ ਸੱਜਣ ਹੈ। ਇਉਂ ਹਰ ਵਕਤ ਹੀ ਮਨ ਬਾਣੀ ਸਰੀਰ ਕਰਕੇ ਸਾਡੇ ਨਿਕਟ ਨਜ਼ਦੀਕ ਖਲੋਏੜਾ ਸਦਾ ਹੀ ਖੜਾ ਹੈ। ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਉਹ ਪਰਮੇਸ਼ਰ ਸਾਡਾ ਜਾਨੀਅੜਾ ਪਿਆਰਾ ਹੈ, ਉਹ ਪਰਮੇਸ਼ਰ ਸਾਡਾ ਜਾਨੀਅੜਾ ਪਿਆਰਾ ਹੈ। ਉਸ ਜਾਨੀਅੜਾ ਪਿਆਰੇ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਦਰਸ਼ਨਾਂ ਨੂੰ ਪ੍ਰਤੱਖ ਸੱਜੇ ਖੱਬੇ ਮਨ ਬੁੱਧੀ ਰੂਪੀ ਵੈਰਾਗ ਵਿਵੇਕ ਰੂਪੀ ਨੇਤਰਾਂ ਨਾਲ ਅਲੋਇੜਾ ਵੇਖਣਾ ਕੀਤਾ ਹੈ। ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਯ ਗੂੜਾ। ਉਸ ਪਰਮੇਸ਼ਰ ਨੂੰ ਪ੍ਰਤੱਖ ਸੱਜੇ ਖੱਬੇ ਮਨ ਬੁੱਧ ਰੂਪ ਸੁਰਤੀ ਸਿਮਰਤੀ ਰੂਪ ਵੈਰਾਗ ਵਿਵੇਕ ਰੂਪੀ ਪਰੋਖ ਅਪਰੋਖ ਗਿਆਨ ਰੂਪੀ ਨੈਣ ਨੇਤਰਾਂ ਨਾਲ ਅਲੋਇਆ ਵੇਖਣਾ ਕੀਤਾ ਹੈ, ਜੋ ਸਾਰਿਆਂ ਘਟਾਂ ਘਟਾਂ ਵਿੱਚ ਸੋਇਆ ਕਹੀਏ ਬਿਰਾਜਮਾਨ ਹੈ।
ਅਤ ਅੰਮ੍ਰਿਤ ਪ੍ਰਿਅ ਗੂੜਾ, ਕਹਿੰਦੇ ਅਤ ਭਾਵ ਉਹ ਅਤਿਅੰਤ ਹੀ ਮੋਖ ਰੂਪ ਪ੍ਰੇਮ ਰਸ ਰੂਪ ਅੰਮ੍ਰਿਤ ਵਾਲਾ ਤੇ ਗੂੜਾ ਗੋਹਜ ਗੁਪਤ ਤੋਂ ਗੁਪਤ ਹੈ। ਜੈਸਾ ਕਿ ਜਾਪ ਸਾਹਿਬ ਵਿੱਚ ਪੜ੍ਹਦੇ ਹਾਂ ਕਿ ਗੈਬੁਲ ਗੈਬ ਹੈ। ਨਾਲ ਹੋਵੰਦਾ ਲਹਿ ਨ ਸਕੰਦਾ ਸੁਆਉ ਨ ਜਾਣੈ ਮੂੜਾ। ਉਹ ਪਰਮੇਸ਼ਰ ਹਰ ਵਕਤ ਜੀਵ ਦੇ ਨਾਲ ਸਾਥ ਹੀ ਹੋਵੰਦਾ ਹੁੰਦਾ ਹੈ, ਪਿੱਛੇ ਸੀ, ਹੁਣ ਹੈ ਤੇ ਅੱਗੇ ਨੂੰ ਹੋਵੇਗਾ। ਪਰ ਜੀਵ ਉਸ ਦੇ ਸਰੂਪ ਨੂੰ ਗਿਆਨ ਦੇ ਵੇਸ ਹੋਣ ਕਾਰਨ ਲੈ ਹੁੰਦਾ ਲੱਖ ਜਾਣ ਨਹੀਂ ਸਕੰਦਾ ਨਹੀਂ ਸਕਦਾ, ਕਿਉਂਕਿ ਮੂੜਾ ਮੂਰਖ ਵਿਖਈ ਜੀਵ ਉਸ ਦੇ ਨਾਮ ਸੁਆਉ ਸਵਾਦ ਰਸ ਨੂੰ ਜਾਣ ਨਹੀਂ ਸਕਦਾ। ਮਾਇਆ ਮਦ ਮਾਤਾ ਹੋਛੀ ਬਾਤਾ ਮਿਲਣ ਨ ਜਾਈ ਭਰਮ ਤੜਾ। ਜੀਵ ਮਾਇਆ ਰੂਪੀ ਮਦ ਸ਼ਰਾਬ ਪੀ ਕੇ ਵਾ ਮਾਇਆ ਦੇ ਮਦ ਹੰਕਾਰ ਵਿੱਚ ਮਾਤਾ ਮਸਤ ਰਹਿੰਦਾ ਹੈ ਤੇ ਹੋਛੀ ਤੁੱਛ ਬਾਤਾਂ ਗੱਲਾਂ ਕਰਦਾ ਹੈ। ਇਹ ਜੀਵ ਤਾਂ ਭਰਮ ਦੇ ਧੜਾ ਪੱਖ ਵਿੱਚ ਪਿਆ ਹੋਇਆ ਹੈ ਵਾ ਧੜੇਬਾਜ਼ੀ ਦਾ ਮਾਰਿਆ ਹੋਇਆ ਹੈ, ਇਸ ਕਰਕੇ ਇਸ ਤੋਂ ਵਾਹਿਗੁਰੂ ਦੇ ਨਾਲ ਮਿਲਿਆ ਨਹੀਂ ਜਾਂਦਾ। ਕਹੁ ਨਾਨਕ ਗੁਰ ਬਿਨ ਨਾਹੀ ਬੂਝੈ। ਵਾਹਿਗੁਰੂ। ਕਹੁ ਨਾਨਕ ਗੁਰ ਬਿਨ ਨਾਹੀ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਇਸੇ ਕਰਕੇ ਸਤਿਗੁਰਾਂ ਦੀ ਕਿਰਪਾ ਤੋਂ ਬਗੈਰ ਪ੍ਰਭੂ ਦਾ ਸਰੂਪ ਸੂਝੈ ਦਿਸਦਾ ਨਹੀਂ। ਭਾਵ ਉਹ ਪਰਮੇਸ਼ਰ ਸੱਜਣ ਤਾਂ ਸਾਰਿਆਂ ਦੇ ਅੰਤঃਕਰਨ ਵਿੱਚ ਸਾਖੀ ਰੂਪ ਹੋ ਕੇ ਨੇੜੇ ਹੀ ਖਲੋਤਾ ਸਥਿਤ ਰੂਪ ਹੋ ਰਿਹਾ ਹੈ। ਗੋਬਿੰਦਾ ਮੇਰੇ ਗੋਬਿੰਦਾ ਪ੍ਰਾਣ ਆਧਾਰਾ ਮੇਰੇ ਗੋਬਿੰਦਾ। ਇਹ ਬੀਬਸਾ ਅਲੰਕਾਰ ਸੋ ਅਨੁਸਾਰ ਹੇ ਮੇਰੇ ਗੋਬਿੰਦਾ ਪਰਮੇਸ਼ਰ, ਹੇ ਮੇਰੇ ਗੋਬਿੰਦਾ ਪਰਮੇਸ਼ਰ, ਹੇ ਮੇਰੇ ਗੋਬਿੰਦਾ ਪਰਮੇਸ਼ਰ, ਤੁਸੀਂ ਮੇਰੇ ਪ੍ਰਾਣਾਂ ਦਾ ਆਧਾਰਾ ਆਸਰਾ ਰੂਪ ਹੋ। ਵਾਹ ਹੇ ਮੇਰੇ ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ ਹੋ। ਹੇ ਮੇਰੇ ਗੋ, ਗੋ ਗੁਰਾਂ ਦੀ ਬਾਣੀ ਕਰਕੇ ਬਿੰਦਾ ਜਾਣਨੇ ਯੋਗ ਹੋ। ਹੇ ਮੇਰੇ ਗੋ ਬਿੰਦਾ ਮਨ ਆਦਿਕ ਗੋ ਇੰਦਰੀਆਂ ਦੇ ਬਿੰਦਾ ਪ੍ਰਕਾਸ਼ਕ ਸਾਖੀ ਚੇਤਨ ਰੂਪ ਪਰਮੇਸ਼ਰ, ਤੁਸੀਂ ਮੇਰੇ ਪ੍ਰਾਣਾਂ ਦਾ ਆਸਰਾ ਰੂਪ ਹੋ। ਕਿਰਪਾਲਾ ਮੇਰੇ ਕਿਰਪਾਲਾ ਦਾਨ ਦਾਤਾਰਾ ਮੇਰੇ ਕਿਰਪਾਲਾ। ਹੇ ਮੇਰੇ ਕਿਰਪਾਲੂ ਦਿਆਲੂ, ਹੇ ਮੇਰੇ ਕਿਰਪਾਲੂ ਦਿਆਲੂ, ਹੇ ਮੇਰੇ ਕਿਰਪਾਲੂ ਪਰਮੇਸ਼ਰ, ਹੇ ਦਾਨ ਦੇਣ ਵਾਲੇ ਦਾਤਾਰਾ ਦਾਤਾ ਜੀ, ਵਾਹ ਹੇ ਮੇਰੇ ਕਿਰਪਾਲਾ ਕਿਰਪਾ ਦੇ ਘਰ ਪਰਮੇਸ਼ਰ ਜੀ, ਤੂੰ ਮੇਰੇ ਤੇ ਤਿੰਨਾਂ ਕਾਲਾਂ ਵਿੱਚ ਕਿਰਪਾਲਾ ਕਿਰਪਾਲੂ ਹੈ ਅਤੇ ਹੇ ਮੇਰੇ ਤੇ ਕਿਰਪਾ ਕਰਨ ਵਾਲੇ ਪਰਮੇਸ਼ਰ, ਤੂੰ ਤਿੰਨਾਂ ਕਾਲਾਂ ਵਿੱਚ ਦਾਨ ਦਾ ਦਾਤਾ ਹੈ।
ਦਾਨ ਦਾਤਾਰਾ ਅਪਰ ਅਪਾਰਾ ਘਟ ਘਟ ਅੰਤਰ ਸੋਹਨਿਆ। ਹੇ ਪਰਮੇਸ਼ਰ, ਤੂੰ ਸਾਰਿਆਂ ਨੂੰ ਦਾਨ ਦੇਣ ਵਾਲਾ ਦਾਤਾ ਰੂਪ ਹੈ। ਪ੍ਰਕਿਰਤੀ ਅਪਰ ਉਹ ਹੈ ਤੇ ਤੂੰ ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ ਵਾ ਬੇਅੰਤ ਹੈ ਤੇ ਚਾਰ ਖਾਣੀਆਂ ਦੇ ਘਟਾਂ ਘਟਾਂ ਵਿੱਚ ਵਾ ਸਾਰਿਆਂ ਦੇ ਅੰਤঃਕਰਨਾਂ ਦੇ ਅੰਦਰ ਸੋਹਣਿਆ ਸ਼ੋਭਨੀਕ ਹੋ ਰਿਹਾ। ਭਾਵ ਸਾਰੇ ਤੇਰੀ ਚੇਤਨ ਸੱਤਾ ਤੋਂ ਬਗੈਰ ਮੁਰਦਾ ਹੀ ਹਨ। ਇਕ ਦਾਸੀ ਧਾਰੀ ਸਬਲ ਪਸਾਰੀ ਜੀਅ ਜੰਤ ਲੈ ਮੋਹਨਿਆ। ਹੇ ਪਰਮੇਸ਼ਰ, ਤੂੰ ਇੱਕ ਮਾਇਆ ਰੂਪ ਦਾਸੀ ਟਹਿਲਣ ਕਲਪਤ ਦਾ ਤਮ ਸੰਬੰਧ ਕਰਕੇ ਆਪਣੇ ਆਸਰੇ ਧਾਰਨ ਪੈਦਾ ਕੀਤੀ ਹੈ ਅਤੇ ਮਾਇਆ ਸਬਲ ਹੋ ਕੇ ਸਾਰੀ ਸ੍ਰਿਸ਼ਟੀ ਪਸਾਰਨਾ ਕੀਤੀ ਹੈ। ਵਾ ਤੂੰ ਸਾਰਿਆਂ ਦੇ ਪਸਾਰੀ ਪਸਾਰੇ ਵਿੱਚ ਸਬਲ ਸਹਿਤ ਬਲ ਦੇ ਇੱਕ ਮਾਇਆ ਰੂਪ ਦਾਸੀ ਧਾਰਨ ਕੀਤੀ ਹੈ, ਜਿਸ ਨੇ ਜੀ ਕਹੀਏ ਸਥੂਲ ਜੀਵ ਤੇ ਜੰਤ ਸੂਖਮ ਜੀਵ ਭਾਵ ਬ੍ਰਹਮਾ ਤੋਂ ਲੈ ਕੇ ਮੱਛਰ ਪਰਯੰਤ ਆਦਿ ਛੋਟੇ ਵੱਡੇ ਜੀਵ ਜੰਤਾਂ ਨੂੰ ਮੋਹਨਿਆ ਮੋਹ ਲੈਣਾ ਕੀਤਾ ਹੈ। ਜਿਸ ਨੂੰ ਰਾਖੈ ਸੋ ਸੱਚ ਭਾਖੈ ਗੁਰ ਕਾ ਸ਼ਬਦ ਵਿਚਾਰਾ। ਹੇ ਪਰਮੇਸ਼ਰ, ਜਿਸ ਗੁਰਮੁਖ ਜਨ ਨੂੰ ਤੂੰ ਮਾਇਆ ਦੇ ਮੋਹ ਤੋਂ ਬਚਾ ਕੇ ਰੱਖਦਾ, ਉਹ ਸੱਚੇ ਨਾਮ ਨੂੰ ਭਾਖੈ ਉਚਾਰਨ ਕਰਨ ਲੱਗ ਜਾਂਦਾ ਹੈ ਅਤੇ ਉਸੇ ਨੇ ਹੀ ਸਤਿਗੁਰਾਂ ਦਾ ਸ਼ਬਦ ਉਪਦੇਸ਼ ਵਿਚਾਰਨਾ ਕੀਤਾ ਹੈ। ਵਾ ਜਿਸ ਨੂੰ ਤੂੰ ਰੱਖਣਾ ਚਾਹੁੰਦਾ ਹੈ, ਉਹ ਗੁਰਾਂ ਦਾ ਸ਼ਬਦ ਵਿਚਾਰਦਾ ਹੈ ਤੇ ਉਹ ਹੀ ਸੱਚੇ ਨਾਮ ਨੂੰ ਉਚਾਰਨ ਕਰਦਾ ਹੈ। ਕਹੋ ਨਾਨਕ ਜੋ ਪ੍ਰਭ ਕੋ ਭਾਣਾ ਤਿਸ ਹੀ ਕਉ ਪ੍ਰਭ ਪਿਆਰਾ। ਸਤਿਗੁਰੂ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਜਿਹੜਾ ਪੁਰਖ ਪਰਮੇਸ਼ਰ ਨੂੰ ਭਾਣਾ ਭਾ ਗਿਆ ਹੈ ਵਾ ਜੋ ਭਾਣਾ ਹੁਕਮ ਮੰਨਦਾ ਹੈ, ਉਸੇ ਨੂੰ ਹੀ ਪ੍ਰਭੂ ਪਰਮੇਸ਼ਰ ਪਿਆਰਾ ਚੰਗਾ ਲੱਗਦਾ ਹੈ। ਮਾਣੋ ਪ੍ਰਭ ਮਾਣੋ ਮੇਰੇ ਪ੍ਰਭ ਕਾ ਮਾਣੋ। ਹੇ ਭਾਈ, ਮੇਰੇ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਮਾਣੋ ਭੋਗਣਾ ਕਰੋ। ਮੇਰੇ ਪ੍ਰਭੂ ਦੀ ਪ੍ਰਾਪਤੀ ਦਾ ਆਨੰਦ ਮਾਣੋ ਭੋਗਣਾ ਕਰੋ। ਮੇਰੇ ਪ੍ਰਭ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਮਾਣੋ ਭੋਗਣਾ ਕਰੋ। ਜਾਣੋ ਪ੍ਰਭ ਜਾਣੋ ਸੁਆਮੀ ਸੁਘੜ ਸੁਜਾਣੋ। ਹੇ ਭਾਈ, ਪ੍ਰਭੂ ਨੂੰ ਜਾਣੋ ਜਾਣਨਾ ਕਰੋ, ਪ੍ਰਭੂ ਪਰਮੇਸ਼ਰ ਨੂੰ ਜਾਣੋ ਜਾਣਨਾ ਕਰੋ, ਕਿਉਂ ਉਹ ਗਿਆਨ ਸਰੂਪ ਹੈ। ਵਾ ਜਾਣੋ ਜਾਣਨੇ ਜੋ ਗੁਰਾਂ ਦੇ ਉਪਦੇਸ਼ ਦੁਆਰਾ ਪ੍ਰਭ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਗਿਆਨ ਦੇ ਤਾਈਂ ਜਾਣਨਾ ਕਰੋ, ਜੋ ਸੁਆਮੀ ਮਾਲਕ ਪ੍ਰਭੂ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਤੇ ਸਾਰਿਆਂ ਦੇ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਹੈ। ਸੁਘੜ ਸੁਜਾਨਾ ਸਦ ਪਰਧਾਨਾ ਅੰਮ੍ਰਿਤ ਹਰ ਕਾ ਨਾਮਾ। ਉਹ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਅਤੇ ਸਾਰਿਆਂ ਵਿਹਾਰਾਂ ਦੇ ਚਲਾਉਣ ਨੂੰ ਸੁਜਾਨਾ ਚਤਰ ਹੈ। ਸਦਾ ਪੰਜੇ ਜੜ ਤੱਤਾਂ ਵਿੱਚ ਆਪ ਹੀ ਚੇਤਨ ਪ੍ਰਧਾਨਾ ਮੁਖੀ ਹੈ। ਉਹ ਹਰੀ ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪ ਹੈ, ਵ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਚਾਖ ਅਗਾਣੇ ਸਾਰਗ ਪਾਣੇ ਜਿਨ ਕੈ ਭਾਗ ਮਥਾਨਾ।
ਜਿਨ੍ਹਾਂ ਪੁਰਖਾਂ ਦੇ ਮਥਾਨਾ ਮਸਤਕ ਉੱਪਰ ਸ਼੍ਰੋਮਣੀ ਭਾਗ ਕਰਮ ਲਿਖੇ ਹੋਏ ਆ, ਉਹ ਪੁਰਖ ਸਾਰਗ ਪਾਣੇ ਧਨੁਖ ਧਾਰੀ ਪਰਮੇਸ਼ਰ ਦੇ ਨਾਮ ਰਸ ਨੂੰ ਚੱਖ ਧਾਰਨ ਕਰਕੇ ਲੋਕ ਪਰਲੋਕ ਦੇ ਪਦਾਰਥਾਂ ਦੀ ਇੱਛਾ ਵੱਲੋਂ ਅਘਾਣੇ ਰੱਜ ਗਏ। ਤਿਨ ਹੀ ਪਾਇਆ ਤਿਨਹਿ ਧਿਆਇਆ ਸਗਲ ਤਿਸੈ ਕਾ ਮਾਣੋ। ਉਹਨਾਂ ਪੁਰਖਾਂ ਨੇ ਗੁਰੂ ਸਾਹਿਬ ਜੀ ਤੋਂ ਉਪਦੇਸ਼ ਪਾਉਣਾ ਕੀਤਾ ਹੈ ਤੇ ਉਹਨਾਂ ਪੁਰਖਾਂ ਨੇ ਗੁਰ ਉਪਦੇਸ਼ ਪਾ ਕੇ ਫਿਰ ਸਰਵਣ ਮੰਨਣ ਕਰਕੇ ਧਿਆਉਣਾ ਕੀਤਾ, ਭਾਵ ਕਮਾਉਣਾ ਕੀਤਾ ਹੈ। ਇਹ ਸਗਲ ਸਾਰਾ ਤਿਸੈ ਕੀ ਉਸੇ ਵਾਹਿਗੁਰੂ ਦਾ ਮਾਣੋ ਸਤਿਕਾਰ ਹੋਇਆ ਹੈ। ਕਹੋ ਨਾਨਕ ਥਿਰ ਤਖਤ ਨਿਵਾਸੀ ਸੱਚ ਤਿਸੈ ਦੀਬਾਣੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੋ ਥਿਰ ਸਥਿਤ ਰੂਪ ਬ੍ਰਹਮ ਸਰੂਪ ਰੂਪੀ ਤਖਤ ਦੇ ਵਿੱਚ ਨਿਵਾਸੀ ਵਾਸਾ ਕਰਨ ਵਾਲਾ ਹੈ, ਤਿਸੈ ਉਸੇ ਦਾ ਸਾਧ ਸੰਗਤ ਰੂਪੀ ਦੀਬਾਣੋ ਦਰਬਾਰ ਸੱਚਾ ਹੈ, ਵਾ ਉਸ ਦਾ ਸੱਚਾ ਦੀਬਾਣੋ ਆਸਰਾ ਹੈ। ਮੰਗਲਾ ਹਰ ਮੰਗਲਾ ਮੇਰੇ ਪ੍ਰਭ ਕੈ ਸੁਣੀਐ ਮੰਗਲਾ। ਹੇ ਭਾਈ, ਹਰੇਕ ਮੰਗਲਾ ਮੰਗਲਾਚਾਰ ਖੁਸ਼ੀ ਦੇ ਗੀਤਾਂ ਵਿੱਚੋਂ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਮੰਗਲਾਚਾਰ ਨੂੰ ਕੀਰਤਨ ਰੂਪ ਵਿੱਚ ਗਾਉਣਾ ਕਰੋ ਅਤੇ ਮੇਰੇ ਪ੍ਰਭ ਪਰਮੇਸ਼ਰ ਦੇ ਮੰਗਲਾ ਮੰਗਲਾਚਾਰ ਜਸ ਨੂੰ ਸਤਸੰਗਤ ਵਿੱਚ ਮਿਲ ਕੇ ਸੁਣੀਐ ਸੁਣਨਾ ਕਰੋ। ਸੋਹਿਲੜਾ ਪ੍ਰਭ ਸੋਹਿਲੜਾ ਅਨਹਦ ਧੁਨੀਐ ਸੋਹਿਲੜਾ। ਹੇ ਭਾਈ, ਸਾਰਿਆਂ ਆਨੰਦਾਂ ਵਿੱਚੋਂ ਜਿਹੜਾ ਪ੍ਰਭੂ ਪਰਮੇਸ਼ਰ ਪ੍ਰਾਪਤੀ ਦਾ ਸੋਹਿਲੜਾ ਆਨੰਦ ਹੈ, ਉਸ ਸੋਹਿਲੜਾ ਆਨੰਦ ਦੀ ਪ੍ਰਾਪਤੀ ਵਾਸਤੇ ਅਨਹਦ ਇੱਕ ਰਸ ਨਾਮ ਦੀ ਧੁਨੀਐ ਧੁਨ ਉਚਾਰਨ ਕਰੀਏ। ਅਨਹਦ ਵਾਜੇ ਸ਼ਬਦ ਅਗਾਜੇ ਨਿਤ ਨਿਤ ਜਿਸ ਹੈ ਵਧਾਈ। ਜਿਸ ਵਕਤ ਅਨਹਦ ਇੱਕ ਰਸ ਨਾਮ ਦੇ ਵਾਜੇ ਵੱਜਦੇ ਹਨ, ਉਸ ਵਕਤ ਹਿਰਦੇ ਵਿੱਚ ਸ਼ਬਦ ਬ੍ਰਹਮ ਅਗਾਜੇ ਪ੍ਰਗਟ ਹੋ ਜਾਂਦਾ ਹੈ ਤੇ ਨਿਤ ਨਿਤ ਨਿਤਾ ਪ੍ਰਤੀ ਜਿਸ ਦੇ ਪ੍ਰਗਟ ਹੋਣ ਦੀ ਵਧਾਈ ਮਿਲਦੀ ਹੈ ਵਾ ਨਿਤਾ ਪ੍ਰਤੀ ਜਿਸ ਕਰਕੇ ਬ੍ਰਹਮ ਗਿਆਨੀ ਨੂੰ ਪ੍ਰਭੂ ਪ੍ਰਾਪਤੀ ਦੀ ਵਧਾਈ ਮਿਲਦੀ ਹੈ ਵਾ ਜਿਸ ਵਾਹਿਗੁਰੂ ਦੀਆਂ ਬ੍ਰਹਮ ਬੇਤੇ ਨਿਤਾ ਪ੍ਰਤੀ ਵਧਾਈਆਂ ਗਾਉਂਦੇ ਹਨ। ਸੋ ਪ੍ਰਭ ਧਿਆਈਐ ਸਭ ਕਿਛ ਪਾਈਐ ਮਰੈ ਨ ਆਵੈ ਜਾਈ। ਹਾਂ, ਉਸ ਪ੍ਰਭੂ ਪਰਮੇਸ਼ਰ ਨੂੰ ਚਿੱਤ ਦੀ ਬਿਰਤੀ ਲਾ ਕੇ ਸਦਾ ਆਰਾਧਨਾ ਕਰੀਏ ਤਾਂ ਧਰਮ ਅਰਥ ਕਾਮ ਮੋਖ ਆਦਿ ਸਾਰਾ ਕੁਝ ਪ੍ਰਾਪਤ ਕਰ ਲਈਦਾ ਹੈ, ਕਿਉਂਕਿ ਉਹ ਪਰਮੇਸ਼ਰ ਕਦੇ ਵੀ ਮਰਦਾ ਨਹੀਂ, ਨਾ ਹੀ ਜਨਮ ਧਾਰ ਕੇ ਆਉਂਦਾ ਹੈ ਤੇ ਨਾ ਹੀ ਕਿਸੇ ਦੇਸ਼ ਨੂੰ ਜਾਂਦਾ ਹੈ। ਚੂਕੀ ਪਿਆਸਾ ਪੂਰਨ ਆਸਾ ਗੁਰਮੁਖ ਮਿਲ ਨਿਰਗੁਣੀਐ। ਹਾਂ, ਜਿਹੜਾ ਗੁਰਮੁਖ ਜਨ ਗੁਰਾਂ ਦੁਆਰਾ ਨਿਰਗੁਣੀਐ ਨਿਰਗੁਣ ਸਰੂਪ ਵਿੱਚ ਮਿਲਿਆ ਹੈ, ਉਸ ਦੀ ਪਰਮੇਸ਼ਰ ਪ੍ਰਾਪਤੀ ਦੀ ਆਸਾ ਇੱਛਾ ਪੂਰੀ ਹੋਈ ਹੈ ਅਤੇ ਉਸ ਦੀ ਰਸਾਂ ਕਸਾਂ ਤ੍ਰਿਸ਼ਨਾ ਦੀ ਪਿਆਸਾ ਤ੍ਰਿਖਾ ਚੁੱਕੀ ਗਈ, ਦੂਰ ਹੋ ਗਈ ਹੈ।
ਕਹੁ ਨਾਨਕ ਘਰ ਪ੍ਰਭ ਮੇਰੇ ਕੈ ਨਿਤ ਨਿਤ ਮੰਗਲ ਸੁਨੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੇਰੇ ਪਰਮੇਸ਼ਰ ਦੇ ਸਤਸੰਗਤ ਰੂਪੀ ਘਰ ਵਿੱਚ ਨਿਤ ਨਿਤ ਨਿਤਾ ਪ੍ਰਤੀ ਉਸ ਦੇ ਮੰਗਲ ਜਸ ਨੂੰ ਸਰਵਣ ਕਰੀਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।